ਚ ਪੰਜਾਬ ਪੁਲਿਸ ਦੇ ਆਫੀਸਰਸ ਦੀ ਅ, ਇਹ ਫੇਸਬੁੱਕ ਆਈਡੀ ਜਾਲੀ ਬਣਾਉਂਦੇ ਸੀਗੇ ਤੇ ਉਹ ਜਾਲੀ ਫੇਸਬੁੱਕ ਆਈਡੀ ਰਾਹੀਂ ਫਿਰ ਉਹ ਲੋਕਾਂ ਨੂੰ ਕੰਟੈਕਟ ਕਰਦੇ ਸੀਗੇ ਤੇ ਕੰਟੈਕਟ ਕਰਕੇ ਫਿਰ ਉਹਨਾਂ ਨੂੰ ਕਿਸੇ ਨਾ ਕਿਸੇ ਬਹਾਨੇ, ਜਿਵੇਂ ਇਸ ਇਹ ਸਪੈਸੀਫਿਕ ਕੇਸ ਦੇ ਵਿੱਚ ਉਹ ਬੰਦਾ ਕਹਿੰਦਾ ਸੀਗਾ ਕਿ ਅ, ਮਤਲਬ ਆਫੀਸਰ ਦੇ ਤੌਰ ਤੇ ਕਹਿੰਦਾ ਸੀ ਜੀ ਕਿ ਮੇਰਾ ਇੱਕ ਦੋਸਤ ਹੈ, ਆਰਮੀ ਦੇ ਵਿੱਚ ਹੈ, ਸੀਆਈਐਸਐਫ ਦੇ ਵਿੱਚ ਹੈ ਤੇ ਉਹਦੀ ਟਰਾਂਸਫਰ ਹੋ ਗਈ ਹੈ ਤੇ ਉਹਨੇ ਆਪਦਾ ਲਗੇਜ ਜਿਹੜਾ ਹੈਗਾ ਹੈ, ਉਹ ਅ, ਵੇਚਣਾ ਹੈ, ਇੱਥੇ ਵੇਚ ਕੇ ਜਾਣਾ ਹੈ ਕਿਉਂਕਿ ਉਹਦੀ ਦੂਰ ਟਰਾਂਸਫਰ ਹੋਈ ਹੈ ਤੇ ਤੁਸੀਂ ਇਹ ਲਗੇਜ ਜਿਹੜਾ ਹੈਗਾ ਸਸਤੇ ਰੇਟ ਤੇ ਖਰੀਦ ਲਓ। ਤਾਂ ਉਹ ਲਗੇਜ ਵਗੈਰਾ ਜਾਂ ਫਿਰ ਫਰਨੀਚਰ ਵਗੈਰਾ ਤਾਂ ਕੀ ਹੁੰਦਾ ਸੀ, ਉਹ ਬੰਦਾ ਆਪਣੇ ਅਕਾਊਂਟ 'ਚ ਪੈਸੇ ਪਵਾ ਲੈਂਦਾ ਸੀਗਾ ਤੇ ਉਸ ਤੋਂ ਬਾਅਦ ਉਹ ਗਾਇਬ ਹੋ ਜਾਂਦਾ ਸੀਗਾ। ਤਾਂ ਅ, ਇਹ ਸਾਰੇ ਅਕਾਊਂਟ ਸੀਗੇ ਉਹ ਵੀ ਫੇਕ ਸੀਗੇ ਸਾਰੇ, ਜਿਨ੍ਹਾਂ ਦੇ ਬੈਂਕ ਅਕਾਊਂਟ 'ਚ ਪੈਸੇ ਪਾਉਂਦੇ ਸੀ। ਜਿਹੜੇ ਮੋਬਾਈਲ ਨੰਬਰ ਸੀਗੇ ਉਹ ਵੀ ਫੇਕ ਆਈਡੀਜ਼ ਤੇ ਲਿੱਤੇ ਹੋਏ ਸੀਗੇ। ਇਹ ਇਹ ਵਨ ਆਫ the incident ਸੀ ਜੋ ਸਾਡੇ ਧਿਆਨ 'ਚ ਆਇਆ। ਤਾਂ ਇਹਦੇ ਰਿਗਾਰਡਿੰਗ ਇੱਕ ਜਿਹੜਾ ਮੇਨ ਬੰਦਾ ਹੈਗਾ ਹੈ, ਉਹ ਅ, ਅਸੀਂ ਰਾਜਸਥਾਨ ਤੋਂ ਜਿਹੜਾ ਹੈਗਾ ਅਰੈਸਟ ਕਰ ਲਿਆ, ਮੁਹੰਮਦ ਕੈਫ ਅ, ਉਰਫ ਕੈਫ। ਇਹ ਇਹ B A B C A final B C A third year ਦਾ ਇਹ ਸਟੂਡੈਂਟ ਹੈ ਤੇ ਅਲਵਰ ਰਾਜਸਥਾਨ ਦਾ ਰਹਿਣ ਵਾਲਾ ਹੈ। ਤੇ ਇਹਨੇ ਅ, ਪੜ੍ਹਿਆ ਲਿਖਿਆ ਅੰਗਰੇਜ਼ੀ ਬੋਲਣ ਵਾਲਾ ਮੁੰਡਾ ਇਹ ਤੇ ਵਧੀਆ ਇਹ ਅ, ਅੱਡ ਅੱਡ ਤਰ੍ਹਾਂ ਦਾ ਇਹਨੇ ਫਰਾਡ ਸ਼ੁਰੂ ਕੀਤਾ ਹੋਇਆ ਸੀਗਾ, ਜਿਵੇਂ ਕਿ ਫੇਸਬੁੱਕ ਫੇਕ ਫੇਕ ਐਡਵਰਟਾਈਜ਼ਮੈਂਟ। ਆਪਾਂ ਰੈਗੂਲਰਲੀ ਦੇਖਦੇ ਹੀ ਆ ਮੀਡੀਆ 'ਚ ਵੀ, ਸੋਸ਼ਲ ਮੀਡੀਆ ਤੇ ਦੇਖਦੇ ਆ ਕਿ ਐਡਵਰਟਾਈਜ਼ਮੈਂਟ ਪਾ ਦਿੰਦੇ ਆ ਫੇਕ ਕਿ ਸਾਡੇ ਕੋਲ ਆ ਸਮਾਨ ਮਿਲਦਾ। ਜਦੋਂ ਬੰਦਾ ਕੰਟੈਕਟ ਕਰਦਾ, ਫਿਰ ਇਹ ਕਹਿੰਦੇ ਜੀ ਕਿ ਅਸੀਂ ਤਾਂ ਜੀ ਪੁਲਿਸ ਅਫਸਰ ਹੈ ਜਾਂ ਆਰਮੀ ਅਫਸਰ ਹੈ, ਤੇ ਉਹ ਬੰਦਾ ਤਾਂ ਕਿ ਭਰੋਸਾ ਡਿਵੈਲਪ ਕਰ ਲੇ ਤੇ ਉਹਦੇ ਚ ਟ੍ਰਾਂਸਫਰ ਫੀਸ ਦੇ ਨਾਮ ਤੇ ਦਸ ਵੀਹ ਪਰਸੈਂਟ ਉਹ ਤੋਂ ਪਵਾ ਲੈਂਦੇ, ਫਿਰ ਗਾਇਬ ਹੋ ਜਾਂਦੇ। ਸਿਮਿਲਰਲੀ O L X ਦੇ ਨਾਮ ਤੇ ਫੇਕ ਐਡਵਰਟਾਈਜ਼ਮੈਂਟ ਤੇ ਉਸ ਤੋਂ ਇਲਾਵਾ sale and purchase of old coins। YouTube ਦੇ ਉੱਤੇ ਇਹਨਾਂ ਨੇ ਨਵਾਂ ਸ਼ੁਰੂ ਕੀਤਾ ਸੀ ਓਲਡ ਕੋਇਨਸ ਦੀ ਸੇਲ ਐਂਡ ਪਰਚੇਜ਼ ਦਾ, ਉਹਦੇ ਬੇਸਿਸ ਤੇ ਦਸ ਪਰਸੈਂਟ ਐਡਵਾਂਸ ਪੇਮੈਂਟ ਲੈ ਕੇ ਤੇ ਉਸ ਤੋਂ ਬਾਅਦ ਗਾਇਬ। ਤੇ ਉਸ ਤੋਂ ਬਾਅਦ ਨੈਕਸਟ ਜਿਹੜਾ ਸੀਗਾ ਲੋਨ, ਮੋਬਾਈਲ ਰਾਹੀਂ ਇਹ ਘੱਟ ਵਿਆਜ ਦੇ ਤੇ ਮੈਸੇਜ ਕਰਕੇ ਲੋਨ ਰਾਹੀਂ, ਲੋਨ ਫਰਾਡ ਜਿਹਨੂੰ ਆਪਾਂ ਕਹਿੰਦੇ ਆ ਕਿ ਘੱਟ ਰੇਟ ਤੇ ਲੋਨ ਪ੍ਰੋਵਾਈਡ ਕਰਨ ਦੇ, ਲੋਨ ਪ੍ਰੋਸੈਸਿੰਗ ਦੇ ਨਾਮ ਤੇ ਪੈਸੇ ਲੈ ਲੈਂਦੇ ਸੀਗੇ ਤੇ ਉਸ ਤੋਂ ਬਾਅਦ ਇਹ ਫਿਰ ਉਸ ਤੋਂ ਬਾਅਦ ਭੱਜ ਜਾਂਦੇ ਸੀਗੇ ਫੋਨ ਫੋਨ ਆਫ ਕਰਕੇ। ਤਾਂ ਇਹ ਜਿਹੜਾ ਇਹ ਬੰਦਾ ਸੀ, ਮੇਨ ਬੰਦਾ ਇਹਦੇ ਵਿੱਚ ਇਨਵੋਲਵ ਸੀਗਾ ਤੇ ਬਾਕੀ ਵੀ ਜਿਹੜੇ ਇਹਦੀ ਹੈਲਪ ਕਰਦੇ ਸੀ ਜਾਲੀ ਬੈਂਕ ਅਕਾਊਂਟਸ ਵਾਲੇ ਜਾਂ ਫਿਰ ਜਾਲੀ ਮੋਬਾਈਲ ਨੰਬਰ ਪ੍ਰੋਵਾਈਡ ਕਰਨ ਵਾਲੇ, ਉਹਨਾਂ ਦੇ ਖਿਲਾਫ ਵੀ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਤੇ ਅ, ਮੈਂ ਬਲਕਿ ਤੁਹਾਡੇ ਮਾਧਿਅਮ ਤੋਂ ਸਾਰਿਆਂ ਨੂੰ ਇਹ ਵੀ ਕਹਿਣਾ ਚਾਹੂੰਗਾ ਕਿ ਇਹ ਜਿਹੜੇ ਫੇਕ ਆਈਡੀਜ਼ ਵਾਲੇ ਹੁੰਦੇ ਆ, ਇਹਨਾਂ ਦੇ ਫਰਾਡ ਦੇ ਜਾਂ ਇਹਨਾਂ ਦੇ ਝਾਂਸੇ ਦੇ ਵਿੱਚ ਨਾ ਆਓ ਤੁਸੀਂ। ਜਿਹੜੇ ਇਹ ਐਡਵਾਂਸ ਪੈਸਾ ਪਵਾਉਣ ਵਾਲੇ ਜਾਂ ਇਸ ਟਾਈਪ ਦੇ ਵਿੱਚ, ਇਹ ਮੋਸਟਲੀ ਫਰਾਡ ਹੀ ਹੁੰਦੇ ਨੇ। ਤੁਸੀਂ ਆਪਣਾ ਪ੍ਰੋਪਰ ਵੈਰੀਫਾਈ ਕਰੋ ਬੰਦੇ ਨੂੰ। ਤੁਸੀਂ ਕੋਈ ਆਨਲਾਈਨ ਪਰਚੇਜ਼ ਕਰਨੀ ਹੈ ਤਾਂ ਵੀ ਪਹਿਲਾਂ ਅ, ਜਿਹੜੀ ਪ੍ਰੋਪਰ ਵੈਬਸਾਈਟਸ ਹੈਗੀ, ਆਥੈਂਟੀਕੇਟਿਡ ਵੈਬਸਾਈਟਸ ਹੈ, ਉਹਨਾਂ ਤੋਂ ਪਰਚੇਜ਼ ਕਰੋ, ਉਹਨਾਂ ਨੂੰ ਵੈਰੀਫਾਈ ਕਰਕੇ ਉਹਨਾਂ ਤੋਂ ਪਰਚੇਜ਼ ਕਰੋ। ਤੇ ਇਹ ਜਿਹੜੇ ਸਸਤੇ ਰੇਟ ਦੇ ਵਿੱਚ ਲੋਨ ਵਾਲੇ ਹੈਗੇ, ਇਹ ਵੀ ਕਾਫੀ ਹੱਦ ਤੱਕ ਫਰਾਡ ਹੁੰਦੇ। ਜਿਹੜੇ ਪ੍ਰੋਪਰ ਇੰਸਟੀਟਿਊਸ਼ਨਸ ਹੈਗੇ, ਬੈਂਕਸ, ਐਨਬੀਐਫਸੀਜ਼ ਹੈ, ਤੁਸੀਂ ਉਹਨਾਂ ਤੋਂ ਹੀ ਜਿਹੜਾ ਲੋਨ ਹੈ ਉਹ ਲਓ।
ਜੀ, ਕੀ ਕਹੋਗੇ ਭਾਈ ਤੁਸੀਂ?
ਮੇਰੀ ਮੇਰੀ ਅਗਲੀ ਬੇਟੀ ਵੀ ਆ ਰਹੀ ਹੈ ਤੁਹਾਡੇ ਕੋਲ ਦੁਬਾਰਾ।
ਅੱਛਾ, ਭਾਜੀ ਸਾਡੇ ਮੋਹਾਲੀ ਦੇ ਵਿੱਚ ਪੁਲਿਸ ਅਫਸਰ ਨੇ। ਪਹਿਲਾਂ ਵੀ ਇਹਨਾਂ ਦੇ ਕਾਫੀ ਦੋਸਤ ਜਿਹੜੇ ਪੁਲਿਸ ਅਫਸਰ ਨੇ, ਉਹਨਾਂ ਦੇ ਬੱਚਿਆਂ ਦੇ ਅਸੀਂ ਵੀਜ਼ਾ ਲਿੱਤਾ ਹੈ। ਤੁਸੀਂ ਐਸਐਸਪੀ ਆਫਿਸ ਮੋਹਾਲੀ ਲੱਗੇ ਹੋਏ ਜੀ?
ਹਾਂਜੀ, ਮੈਂ ਮੀਡੀਆ ਡਿਪਾਰਟਮੈਂਟ 'ਚ ਵੀ ਹਾਂ।
ਮੀਡੀਆ ਡਿਪਾਰਟਮੈਂਟ 'ਚ ਨੇ। ਤੇ ਸੋ ਅਹ, ਇਹਨਾਂ ਦਾ ਚਲੋ ਪਹਿਲਾਂ ਵੀ ਇਹਨਾਂ ਦੇ ਦੋਸਤ ਜਿਹੜੇ ਬੱਚੇ ਉਹਨਾਂ ਦੇ ਗਏ ਨੇ, ਸਤਪਾਲ ਭਾਈ ਨੇ ਐਡਵਾਈਸ ਕੀਤਾ ਸੀ ਤੁਹਾਨੂੰ, ਇੰਸਪੈਕਟਰ ਸਤਪਾਲ ਸਿੰਘ ਜੀ ਨੇ।
ਹਾਂਜੀ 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 ਹਾਂਜੀ।
ਸੋ ਭਾਈ ਨੇ ਸਾਡੇ ਤੇ ਬੜਾ ਭਰੋਸਾ ਰੱਖਿਆ, ਚਲੋ ਸਟੈਪ ਬਾय ਸਟੈਪ ਇਹਨਾਂ ਦਾ ਵੀ ਵੀਜ਼ਾ ਲਾਉਣ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ। ਸੋ ਜੇ ਤੁਸੀਂ ਆਪਣੇ ਬੱਚਿਆਂ ਨੂੰ ਕੈਨੇਡਾ ਭੇਜਣਾ ਚਾਹੁੰਦੇ ਹੋ, ਸੌ ਪਰਸੈਂਟ ਗਾਰੰਟੀ ਦੇ ਨਾਲ ਵੀ ਕੋਈ ਇੱਕ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ, ਵਧੀਆ ਤਰੀਕੇ ਨਾਲ ਵੀਜ਼ੇ ਲੱਗ ਰਹੇ ਨੇ। ਕੈਨੇਡਾ ਨੂੰ ਐਵੇਂ ਹੀ ਬਦਨਾਮ ਕਰੀ ਜਾਂਦੇ ਲੋਕ, ਬਹੁਤ ਵਧੀਆ ਤਰੀਕੇ ਨਾਲ ਵੀਜ਼ਾ ਲੱਗ ਰਿਹਾ। ਜੇ ਤੁਸੀਂ ਵਧੀਆ ਤਰੀਕੇ ਨਾਲ ਵੀਜ਼ਾ ਲੈਣਾ ਹੈ ਚੱਪ ਸਟੱਡੀ ਤੋਂ, ਤਾਂ ਸਾਡੇ ਮੋਹਾਲੀ ਜਾਂ ਜਲੰਧਰ ਆਫਿਸ ਤੁਸੀਂ ਆ ਸਕਦੇ ਹੋ। ਸਤਿ ਸ਼੍ਰੀ ਅਕਾਲ।